ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ Taran Taarn ਦੀਆਂ ਸੰਗਤਾਂ ਵੱਲੋਂ ਵਿਸ਼ਾਲ Nagar Kirtan ਸਜਾਇਆ ਗਿਆ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਹੇਠ ਕੱਢੇ ਗਏ Nagar Kirtan 'ਚ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਪੁਲਿਸ ਦੇ ਜਵਾਨਾਂ ਵੱਲੋਂ Nagar Kirtan ਨੂੰ ਸਲਾਮੀ ਦਿੱਤੀ ਗਈ। ਰੂਹਾਨੀ ਮਾਹੌਲ 'ਚ ਲਾਏ ਗਏ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਪੂਰਾ Taran Taarn ਗੂੰਜ ਉੱਠਿਆ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਸਮੂਹ ਸੰਗਤਾਂ ਨੂੰ Gurpurab ਦੀ ਵਧਾਈ ਦਿੱਤੀ।
ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ Nagar Kirtan ਆਰੰਭ ਹੋਏ ਨੇ, ਜੋ ਗੁਰੂ ਅਰਜਨ ਦੇਵ ਸਾਹਿਬ ਖਾਲਸਾ ਸਕੂਲ ਦੇ ਵਿੱਚ ਪੜਾਅ ਕਰਕੇ ਤੇ ਹੁਣ ਇੱਥੋਂ ਚੱਲ ਕੇ ਸ਼ਹਿਰ ਦੀ ਪਰਿਕਰਮਾ ਕਰਨਗੇ, ਨਗਰਾਂ ਵਿੱਚ ਦੀ ਔਰ ਮੁਹੱਲਿਆਂ ਵਿੱਚ ਦੀ ਲੰਘਦੇ ਹੋਏ ਸ੍ਰੀ ਦਰਬਾਰ ਸਾਹਿਬ ਸਰਾਂ ਵਾਲੇ ਪਾਸੇ ਜਾ ਕੇ ਸਮਾਪਤੀ ਹੋਵੇਗੀ।
ਖੂਬਸੂਰਤ ਸਜਾਵਟੀ ਗੇਟਾਂ ਨਾਲ ਸਜੇ Nagar Kirtan ਦੇ ਹਰ ਰਾਹ ਨੂੰ ਵੇਖ ਸੰਗਤਾਂ ਨਿਹਾਲ ਹੋ ਗਈਆਂ। ਇਸ ਮੌਕੇ Gatka ਟੀਮਾਂ ਵੱਲੋਂ ਆਪਣੀ ਕਲਾ ਦੇ ਜੌਹਰ ਦਿਖਾਏ ਗਏ ਤੇ ਸ਼ਰਧਾਲੂਆਂ ਵੱਲੋਂ ਥਾਂ-ਥਾਂ ਤੇ ਗੁਰੂ ਕੇ ਅਤੁੱਟ ਲੰਗਰ ਲਗਾਏ ਗਏ। Taran Taarn ਤੋਂ ਮਨਵਿੰਦਰ ਮਿਲਾਪ, Jagbani ਟੀਵੀ।